ਪਿਆਰੇ ਦੋਸਤੋ, ਅਦਬ ਸਤਿਕਾਰ ਨਾਲ ਸਤਿ ਸ੍ਰੀ ਅਕਾਲ। ਸੋ ਮੈਂ Major Mangat ਤੁਹਾਡੇ ਲਈ ਅੱਜ ਦਾ ਇਹ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ। ਸੋ ਦੋਸਤੋ, ਬੜੇ ਅਫਸੋਸ ਨਾਲ, ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਹੈ ਕਿ ਇਸ ਵਕਤ ਪੰਜਾਬ ਦੇ ਹਾਲਾਤ ਹੜ੍ਹਾਂ ਕਾਰਨ ਬਹੁਤ ਹੀ ਭਿਆਨਕ ਨੇ। ਤੇ ਮੈਂ ਇੱਥੇ ਬੈਠਾ, ਕੈਨੇਡਾ 'ਚ ਬੈਠਾ, ਜਦੋਂ ਤਸਵੀਰਾਂ ਦੇਖਦਾ ਹਾਂ, ਵੀਡੀਓਜ਼ ਦੇਖਦਾ ਹਾਂ, ਖਬਰਾਂ ਦੇਖਦਾ ਹਾਂ, ਤਾਂ ਜਿਹੜਾ ਮਨ ਹੈ ਉਹ ਵਲੂੰਧਰਿਆ ਜਾਂਦਾ ਹੈ ਤੇ ਪੀੜ ਧੁਰ ਅੰਦਰ ਤੱਕ ਜਾਂਦੀ ਹੈ ਤੇ ਰਾਤਾਂ ਨੂੰ ਨੀਂਦ ਨਹੀਂ ਆਉਂਦੀ, ਸੁਪਨੇ ਵੀ ਉਹ ਉਹਨਾਂ ਚੀਜ਼ਾਂ ਦੇ ਹੀ ਦਿਖਾਈ ਦਿੰਦੇ ਨੇ। ਸੋ ਉਹ ਲੋਕ ਜਿਹੜੇ ਖੁਦ ਉੱਥੇ ਫਸੇ ਨੇ, ਉਹ ਕਿਹੜੇ ਹਾਲਾਤਾਂ 'ਚੋਂ ਗੁਜ਼ਰ ਰਹੇ ਹੋਣਗੇ। ਉਹਨਾਂ ਦੇ ਘਰ ਰੁੜ ਗਏ, ਫਸਲਾਂ ਤਬਾਹ ਹੋ ਗਈਆਂ ਤੇ ਉਹ ਲੋਕ ਨੇ ਜਿਹੜੇ ਉਹ ਪਤਾ ਨਹੀਂ ਕਿਸ ਹੌਸਲੇ ਨਾਲ ਜਿਊ ਰਹੇ ਨੇ। ਸੋ ਦੋਸਤੋ, ਇਸ ਵਕਤ ਤੁਹਾਡੀ ਮਦਦ ਦੀ ਉਹਨਾਂ ਨੂੰ ਬਹੁਤ ਲੋੜ ਹੈ। ਚਲੋ ਬੰਦੇ ਆਪਣਾ ਜਿਹੜਾ ਦਰਦ ਹੈ ਉਹ ਬੋਲ ਕੇ ਦੱਸ ਦੇਣਗੇ। ਸੋ ਜਿਹੜੇ ਹੁਣ ਪਸ਼ੂ ਪੰਛੀ ਨੇ, ਜਾਨਵਰ ਨੇ, ਉਹ ਕਿਹਦੇ ਕੋਲ ਫਰਿਆਦ ਕਰਨ, ਉਹ ਕਿਹਨੂੰ ਦੱਸਣ ਕਿ ਅਸੀਂ ਭੁੱਖੇ ਹਾਂ। ਸੋ ਮੈਂ ਦੇਖਿਆ ਕਿ ਲੋਕਾਂ ਦੀਆਂ ਮੱਝਾਂ ਐ ਪਾਣੀ ਨਾਲ ਮਰੀਆਂ ਪਈਆਂ ਨੇ, ਠੀਕ ਹੈ, ਕੁੱਤੇ ਨੇ ਵਿਚਾਰੇ ਉਹ ਮਰੇ ਪਏ ਨੇ, ਕੁੱਤੇ ਨੇ ਜਿਹੜੇ ਉਹ ਇਕੱਲੇ ਰਹਿ ਗਏ ਨੇ ਘਰਾਂ 'ਚ, ਘਰ ਉੱਜੜ ਗਏ ਤੇ ਕਿਸ਼ਤੀਆਂ ਦੇ ਵਿੱਚ ਲੋਕਾਂ ਨੂੰ ਤਾਂ ਕੱਢ ਕੇ ਲੈ ਗਏ, ਲੇਕਿਨ ਉਹਨਾਂ ਦੇ ਜਾਨਵਰਾਂ ਦਾ, ਕੁੱਤਿਆਂ ਦਾ, ਉਹਨਾਂ ਦੇ ਹੋਰ ਜਿਹੜੇ ਪਾਲਤੂ ਨੇ ਜਾਨਵਰ, ਉਹਨਾਂ ਦਾ ਕੀ ਕੀਤਾ ਜਾਵੇ, ਕੀ ਕਰਨ ਉਹਨਾਂ ਨੂੰ। ਸੋ ਇਹਨਾਂ ਉਹਨਾਂ ਬੇਜ਼ਬਾਨਾਂ ਤੇ ਤਰਸ ਆਉਂਦਾ ਕਿਉਂਕਿ ਜਿਹੜੇ ਬੰਦੇ ਨੇ ਪਾਲੇ ਹੁੰਦੇ ਨੇ। ਮੈਂ ਇੱਕ ਵੀਡੀਓ ਦੇਖੀ ਸੀ, ਉਹ ਬਜ਼ੁਰਗ ਹੈ ਜਿਹੜਾ ਪਾਣੀ ਚੋਂ ਆਪਣੇ ਕੁੱਤੇ ਨੂੰ ਕੱਢ ਕੇ ਨਾਲ ਲਿਜਾਣਾ ਚਾਹੁੰਦਾ, ਲੇਕਿਨ ਪਾਣੀ ਇੰਨਾ ਤੇਜ਼ ਹੈ, ਹੁਣ ਜਿਹੜਾ ਤੁਹਾਨੂੰ ਕੱਢਣ ਗਿਆ ਬੰਦਾ ਉਹ ਕਹੂਗਾ ਬਾਬਾ ਤੂੰ ਛੱਡ ਆਪਣੇ ਕੁੱਤੇ ਨੂੰ। ਲੇਕਿਨ ਮੈਂ ਜਿਹਨੇ ਡੌਗ ਪਾਲਿਆ ਹੋਇਆ, ਮੈਂ ਮੈਂ ਜਿਹਨੇ ਮੱਝਾਂ ਗਾਵਾਂ ਆਪ ਖੁਦ ਪਾਲੀਆਂ ਨੇ, ਮੈਂ ਦੇਖਿਆ ਕਿ ਇਨਸਾਨ ਦਾ ਉਹਨਾਂ ਨਾਲ ਕਿੰਨਾ ਪਿਆਰ ਹੁੰਦਾ। ਮੇਰਾ ਆਪਣਾ ਡੌਗ ਹੈ, ਮੈਂ ਕਹਿੰਦਾ ਚਾਹੇ ਜਾਨ ਵੀ ਚਲੀ ਜਾਵੇ ਤੇ ਬੰਦਾ ਉਹਨੂੰ ਕਦੇ ਵੀ ਇਸ ਮੁਸੀਬਤ 'ਚ ਨਹੀਂ ਛੱਡ ਸਕਦਾ, ਠੀਕ। ਸੋ ਬਹੁਤ ਔਖਾ ਹੈ, ਤਾਂ ਉਹਦੇ ਦਿਲ 'ਤੇ ਕੀ ਬੀਤਦੀ ਹੋਊਗੀ। ਸੋ ਮੈਂ ਜਦੋਂ ਕੈਨੇਡਾ ਨੂੰ ਆਇਆ, ਸੋ ਮੇਰਾ ਕੁੱਤਾ ਜਿਹੜਾ ਮੈਂ ਆਪਦਾ ਪਾਲਿਆ ਹੋਇਆ ਸੀ ਟੋਮੀ, ਉਹ ਵਿਚਾਰਾ ਰਹਿ ਗਿਆ ਸੀ ਉੱਥੇ। ਉਹ ਤੋਂ ਬਾਅਦ ਮੇਰੀ ਫੈਮਿਲੀ ਵੀ ਆ ਗਈ, ਫਿਰ ਉਹ ਬਿਲਕੁਲ ਹੀ ਇਕੱਲਾ ਰਹਿ ਗਿਆ। ਤਾਂ ਉਹ ਮੇਰੇ ਉਹ ਬਹੁਤ ਕਲੋਜ਼ ਸੀਗਾ।
ਤੇ ਉਹਦਾ ਜਿਹੜਾ ਦਰਦ ਹੈ ਉਹ ਅਜੇ ਤੱਕ ਮੇਰੇ ਜਿਹੜੇ ਜ਼ਿੰਦਗੀ ਦੇ ਮਤਲਬ ਜਿਹੜੇ ਦਰਦ ਮੈਨੂੰ ਹਮੇਸ਼ਾ ਕਦੇ ਚੈਨ ਨਹੀਂ ਲੈਣ ਦਿੰਦੇ, ਉਹਨਾਂ ਦੇ ਵਿੱਚ ਇੱਕ ਦਰਦ ਉਸ ਦਾ ਵੀ ਹੈ। ਉਹ ਵਿਚਾਰਾ ਪਾਗਲਾਂ ਵਾਂਗੂ ਭੱਜਿਆ ਫਿਰਦਾ ਰਿਹਾ, ਤਾਂ ਨਾ ਉਹ ਕੁਛ ਖਾਂਦਾ ਸੀ ਨਾ ਪੀਂਦਾ ਸੀ ਤੇ ਵਿਚਾਰਾ ਮਰ ਗਿਆ। ਸੋ ਇਹ ਜਾਨਵਰ ਇਹੋ ਜਿਹੇ ਨੇ, ਤੁਸੀਂ ਇਹਨਾਂ ਤੋਂ ਦੂਰ ਹੋ ਜਾਓ, ਇਹਨਾਂ ਦਾ ਮਾਲਕ ਇਹਨਾਂ ਤੋਂ ਦੂਰ ਹੋ ਜਾਵੇ, ਖਾਣਾ ਪੀਣਾ ਛੱਡ ਦਿੰਦੇ ਨੇ, ਮਰ ਜਾਂਦੇ ਨੇ। ਲੇਕਿਨ ਇਹ ਆਪ ਤਾਂ ਕਦੇ ਨਹੀਂ ਸੋਚਦੇ। ਤੁਸੀਂ ਕਦੇ ਇਹਨਾਂ ਨਾਲ ਇਹਨਾਂ ਇਹਨਾਂ ਨਾਲ ਨੇੜਤਾ ਬਣਾ ਕੇ ਦੇਖੋ। ਸੋ ਤੁਹਾਡੀਆਂ ਮੱਝਾਂ ਮੱਝਾਂ ਗਾਵਾਂ, ਮਤਲਬ ਛੋਟੇ ਛੋਟੀਆਂ ਕੱਟੀਆਂ ਵੱਛੀਆਂ ਜਿਨ੍ਹਾਂ ਨੂੰ ਤੁਸੀਂ ਬੱਚਿਆਂ ਵਾਂਗੂ ਪਾਲਿਆ ਹੁੰਦਾ, ਸੋ ਉਹ ਜਦੋਂ ਤੁਹਾਡੀਆਂ ਅੱਖਾਂ ਸਾਹਮਣੇ ਪਾਣੀ 'ਚ ਰੁੜ ਜਾਣ ਤਾਂ ਕਿੰਨਾ ਦੁੱਖ ਹੁੰਦਾ। ਸੋ ਮੈਂ ਇੱਕ ਔਰਤ ਦੇਖੀ, ਉਹ ਬੱਚੇ ਦੇ ਵਿੱਚ ਇੱਕ ਔਰਤ ਦੇਖੀ ਜਿਹੜੀ ਟੋਕਰੇ ਦੇ ਵਿੱਚ ਆਪਣੇ ਦੋ ਬੱਚੇ ਪਾ ਕੇ ਪਾਣੀ ਦੇ ਵਿੱਚ ਤੁਰੀ ਜਾ ਰਹੀ ਹੈ ਔਰ ਪਾਣੀ ਉਹਦੀ ਉਹਦੀ ਉਹਦਾ ਵੱਸ ਨਹੀਂ ਜਾਣ ਦਿੰਦਾ। ਸੋ ਇਸੇ ਤਰ੍ਹਾਂ ਮੈਂ ਵੇਖਿਆ ਕਿ ਚਾਰ ਪੰਜ ਔਰਤਾਂ ਇੱਕ ਦਰਖਤ ਨੂੰ ਚੁੰਬੜੀਆਂ ਖੜ੍ਹੀਆਂ ਨੇ। ਸੋ ਜਿਉਂ ਹੀ ਉਹ ਦਰਖਤ ਡਿੱਗੇਗਾ ਤੇ ਉਹ ਔਰਤਾਂ ਵੀ ਪਾਣੀ ਦੇ ਨਾਲ ਰੁੜ ਜਾਣਗੀਆਂ। ਸੋ ਮੈਂ ਦੇਖਿਆ ਕਿ ਤਸਵੀਰਾਂ ਦੇ ਵਿੱਚ ਮੈਂ ਦੇਖਿਆ ਦੀ ਗੱਲਾਂ ਕਰਦਾ ਤਾਂ ਮੈਂ ਦੇਖਿਆ ਕਿ ਉਹ ਜਿਹੜੇ ਪੁਲ ਨੇ, ਉਹ ਪੁਲ ਮਤਲਬ ਇਹ ਜਿਵੇਂ ਤੁਸੀਂ ਤਾਸ਼ ਦੇ ਪੱਤੇ ਨਹੀਂ ਖਿੱਲਰਦੇ ਹੁੰਦੇ ਤੇ ਇੱਦਾਂ ਖਿੱਲਰ ਰਹੇ ਨੇ, ਉੱਤੇ ਕੰਮ ਕਰਨ ਵਾਲੇ ਵੀ ਮਰ ਰਹੇ ਨੇ, ਬਿਲਡਿੰਗਾਂ ਢਹਿ ਰਹੀਆਂ ਨੇ, ਕਾਰਾਂ ਰੁੜ ਰਹੀਆਂ ਨੇ, ਟਰੱਕ ਰੁੜ ਰਹੇ ਨੇ। ਸੋ ਏਡਾ ਵੱਡਾ ਕਹਿਰ, ਏਡਾ ਵੱਡਾ ਤੂਫਾਨ। ਸੋ ਦੋਸਤੋ, ਇਹ ਤਾਂ ਸਾਨੂੰ ਪਤਾ ਹੀ ਹੈ ਕਿਉਂਕਿ ਜਿਉਂ-ਜਿਉਂ ਹਾਲਾਤ ਵਿਗੜਨਗੇ, ਜਿਉਂ-ਜਿਉਂ ਗਲੋਬਲ ਵਾਰਮਿੰਗ ਵਧੇਗੀ, ਜਿਉਂ-ਜਿਉਂ ਮਤਲਬ ਵਾਤਾਵਰਨ ਚੇਂਜ ਹੋਏਗਾ, ਇਹ ਕੁਦਰਤੀ ਆਫਤਾਂ ਬਹੁਤ ਤੇਜ਼ੀ ਨਾਲ ਆਉਣਗੀਆਂ। ਪਰ ਮੈਨੂੰ ਦੁੱਖ ਇਸ ਗੱਲ ਦਾ ਹੈ ਕਿ ਸਰਕਾਰਾਂ ਇਸ ਗੱਲ ਵੱਲ ਧਿਆਨ ਨਹੀਂ ਦਿੰਦੀਆਂ। ਫੰਡ ਆਉਂਦੇ ਨੇ, ਉਹ ਫੰਡ ਨੇ ਜਿਹੜੇ ਉਹ ਦਰਿਆਵਾਂ ਦੀ ਰਿਪੇਅਰ ਕਰਨ ਦੀ ਬਜਾਏ ਜਾਂ ਉਹਨਾਂ ਦੇ ਉੱਤੇ ਬੰਨ੍ਹ ਲਾਉਣ ਦੀ ਬਜਾਏ ਮੌਨਸੂਨ ਸ਼ੁਰੂ ਹੋਣ ਤੋਂ ਪਹਿਲਾਂ ਸੋ ਉਹਨਾਂ ਨੂੰ ਜਿਹੜਾ ਹੈਗਾ ਉਹ ਪੈਸਾ ਇੱਧਰ ਉੱਧਰ ਕਰ ਦਿੱਤਾ ਜਾਂਦਾ। ਪਹਿਲਾਂ ਸਭ ਤੋਂ ਪਹਿਲਾਂ ਤਾਂ ਪੋਲੀਟਿਕਸ 'ਚ ਆਉਣ ਦਾ ਮਤਲਬ ਹੀ ਹੈ ਕਿ ਪਹਿਲਾਂ ਆਪਣਾ ਘਰ ਭਰੋ, ਆਪਣਾ ਘਰ ਭਰ ਕੇ ਫਿਰ ਤੁਸੀਂ ਦੇਸ਼ ਦਾ ਸੋਚੋ। ਘਰ ਵੀ ਇੰਨੇ ਭਰੇ ਨੇ ਕਿਉਂਕਿ ਲੋਕਾਂ ਨੇ ਐਡੇ ਐਡੀਆਂ ਆਪਣੀਆਂ ਜਾਇਦਾਦਾਂ ਬਣਾਈਆਂ ਹੋਈਆਂ ਨੇ, ਤਾਂ ਉਹ ਇੱਧਰ ਧਿਆਨ ਨਹੀਂ ਦਿੰਦੇ ਹੈਗੇ। ਸੋ ਸਾਨੂੰ ਇਮਾਨਦਾਰ ਪੋਲੀਟਿਕਸ ਪੋਲੀਟੀਸ਼ੀਅਨਾਂ ਦੀ ਲੋੜ ਹੈ। ਸੋ ਜੇ ਬਰਸਾਤ ਤੋਂ ਪਹਿਲਾਂ, ਮੌਨਸੂਨ ਆਉਣ ਤੋਂ ਪਹਿਲਾਂ ਦਰਿਆ, ਨਦੀਆਂ, ਨਾਲੇ ਸਾਫ਼ ਕੀਤੇ ਹੁੰਦੇ ਤੇ ਜਿਹੜੇ ਦਰਿਆਵਾਂ ਦੇ ਬੰਨ੍ਹ ਨੇ ਉਹਨਾਂ ਨੂੰ ਮਜ਼ਬੂਤ ਕੀਤਾ ਹੁੰਦਾ ਤਾਂ ਏਡਾ ਵੱਡਾ ਨੁਕਸਾਨ ਸ਼ਾਇਦ ਨਾ ਹੁੰਦਾ। ਸੋ ਦੂਸਰੀ ਗੱਲ, ਤੁਹਾਨੂੰ ਪਤਾ ਹੀ ਹੈ ਕਿ ਦੋ ਕੁ ਮਹੀਨੇ ਪਹਿਲਾਂ ਤੇ ਭਾਰਤ ਤੇ ਪਾਕਿਸਤਾਨ ਦੀ ਜਿਹੜੀ ਜੰਗ ਹੈ ਉਹ ਹੋਈ ਸੀ, ਤਾਂ ਉਹਦੇ ਵਿੱਚ ਭਾਰਤ ਨੇ ਪਾਕਿਸਤਾਨ ਨੂੰ ਮਤਲਬ ਇਸ ਦਾ ਸਬਕ ਸਿਖਾਉਣ ਲਈ ਕੀ ਕੀਤਾ ਸੀ? ਉਹਨਾਂ ਦੇ ਦਰਿਆਵਾਂ ਦਾ ਪਾਣੀ ਬੰਦ ਕਰਤਾ, ਜਿਹਲਮ ਰਾਵੀ ਉਹਨਾਂ ਦਾ ਪਾਣੀ ਬੰਦ ਕਰਤਾ। ਤੇ ਹੋਇਆ ਕੀ? ਤੇ ਹੁਣ ਜਿਹੜਾ ਪਾਣੀ ਤੁਸੀਂ ਬੰਦ ਕਰੋਗੇ ਤਾਂ ਉਹ ਹੁਣ ਡੈਮ ਦੇ ਵਿੱਚ ਉਹ ਪਾਣੀ ਇਕੱਠਾ ਹੋਵੇਗਾ, ਉਹਦਾ ਪੱਧਰ ਉੱਚਾ ਹੋਵੇਗਾ ਤੇ ਉਹ ਪਾਣੀ ਬੰਦ ਰੱਖਿਆ ਤਾਂ ਡੈਮ ਨੇ ਜਿਹੜੇ ਪਾਣੀ ਨਾਲ ਭਰ ਗਏ ਤੇ ਮੁੜ ਕੇ ਬਰਸਾਤ ਆ ਗਈ, ਬੱਦਲ ਫਟ ਗਏ, ਬਹੁਤ ਜ਼ਿਆਦਾ ਮੀਂਹ ਪੈਣਾ ਸ਼ੁਰੂ ਹੋ ਗਿਆ ਤਾਂ ਉਹ ਜਿਹੜੇ ਹਨ ਉਹ ਓਵਰ ਫਲੱਡਡ ਹੋ ਗਏ, ਬਹੁਤ ਜ਼ਿਆਦਾ ਭਰ ਗਏ। ਤਾਂ ਫਿਰ ਇੱਕਦਮ ਪਾਣੀ ਛੱਡਣਾ ਪਿਆ, ਕਿਉਂਕਿ ਹੁਣ ਭਾਖੜਾ ਡੈਮ ਜੋ ਟੁੱਟ ਜਾਵੇ ਉਹ ਤਾਂ ਸਾਰੇ ਪੰਜਾਬ ਨੂੰ ਹੜਾ ਦੂ। ਪਾਣੀ ਤਾਂ ਛੱਡਣਾ ਪੈਣਾ, ਫਿਰ ਤੁਹਾਡੀ ਮਜਬੂਰੀ ਹੈ, ਤੁਹਾਡੇ ਕੋਲ ਕੋਈ ਹੋਰ ਰਸਤਾ ਹੈ ਨਹੀਂ। ਪਰ ਸਵਾਲ ਇਹ ਪੈਦਾ ਹੁੰਦਾ ਕਿ ਤੁਸੀਂ ਉਸ ਨੂੰ ਓਨਾ ਭਰਨ ਕਿਉਂ ਦਿੰਦੇ ਹੋ? ਸੋ ਅੱਜ ਵੀ ਤੁਸੀਂ ਪੰਜਾਬ 'ਚ ਦੇਖੋ, ਸੋ ਕਾਫੀ ਜਿਹੜੀਆਂ ਨਦੀਆਂ ਨੇ, ਨਹਿਰਾਂ ਨੇ, ਸੋ ਮੇਰਾ ਪਿੰਡ ਹੈ ਕੁੱਬੇ, ਕੁੱਬੇ ਦੇ ਨਾਲ ਜਿਹੜੀ ਨਹਿਰ ਲੰਘਦੀ ਹੈ, ਨਹਿਰ ਸਰਹੰਦ, ਤਾਂ ਉਹਦੇ ਵਿੱਚ ਇੰਨਾ ਪਾਣੀ ਨਹੀਂ ਹੈਗਾ। ਤੁਸੀਂ ਉਹਨਾਂ ਨੂੰ ਵੰਡ ਸਕਦੇ ਹੋ, ਮਤਲਬ ਸਾਡੇ ਕੋਲ ਕੋਈ ਇਹ ਪਲਾਨਿੰਗ ਨਹੀਂ। ਮੈਂ ਨਹੀਂ ਕਹਿੰਦਾ ਕਿ ਗੌਰਮੈਂਟਾਂ ਕੋਸ਼ਿਸ਼ ਨਹੀਂ ਕਰਦੀਆਂ, ਕਰਦੀਆਂ ਹੋਣਗੀਆਂ, ਲੇਕਿਨ ਜਿਹੜੀ ਸਾਡੀ ਪਹਿਲੀ ਪਲਾਨਿੰਗ ਹੈ ਜਾਂ ਇੱਕ ਦੂਸਰੇ ਨੂੰ ਨੀਵਾਂ ਦਿਖਾਉਣਾ ਜਾਂ ਇੱਕ ਦੂਜੇ ਦੇ ਜਿੱਦ ਦੇ ਵਿੱਚ ਗੱਲਾਂ ਕਰਨੀਆਂ, ਤਾਂ ਉਹ ਸਾਡੇ ਆਪਦੇ ਲਈ ਵੱਡਾ ਨੁਕਸਾਨ ਹੋ ਸਕਦਾ ਹੈ। ਹੁਣ ਮੈਨੂੰ ਨਹੀਂ ਪਤਾ ਕਿ ਪਾਕਿਸਤਾਨ ਦਾ ਪਾਣੀ ਬੰਦ ਕਰਨ ਨਾਲ ਉੱਥੇ ਕਿੰਨੇ ਕੁ ਲੋਕਾਂ ਦਾ ਨੁਕਸਾਨ ਹੋਇਆ ਹੋਊਗਾ, ਕਿੰਨੇ ਕੁ ਲੋਕ ਪਿਆਸੇ ਨੇ ਜਿਹੜੇ ਮਰ ਗਏ ਹੋਣਗੇ, ਲੇਕਿਨ ਸਾਡਾ ਆਪਣਾ ਜਿਹੜਾ ਬਹੁਤ ਵੱਡਾ ਨੁਕਸਾਨ ਹੋ ਗਿਆ ਤੇ ਅਸੀਂ ਸਾਰਾ ਪੰਜਾਬ ਪਾਣੀ ਦੇ ਵਿੱਚ ਹੜ੍ਹਾ ਲਿਆ। ਮੈਂ ਇਸ ਕਰਕੇ ਨਹੀਂ ਕਹਿੰਦਾ ਕਿ ਇੱਕ ਨਹੀਂ ਹੋਇਆ ਹੋਊਗਾ, ਤੇ ਮੈਨੂੰ ਲੱਗਦਾ ਕਿ ਜਿਹੜਾ ਪਾਣੀ ਬੰਦ ਕੀਤਾ ਸੀ ਉਹ ਸਾਰਾ ਜਿਹੜਾ ਹੈਗਾ ਬੈਕਅਪ ਹੋ ਗਿਆ, ਪਿੱਛੇ ਉਹਨਾਂ ਦੇ ਵਿੱਚ ਭਰ ਗਿਆ। ਸੋ ਹੁਣ ਦੋਸਤੋ ਆਪਾਂ ਸਾਰੀਆਂ ਗੱਲਾਂ ਨੂੰ ਉਹਨਾਂ ਨੂੰ ਭੁੱਲ ਜਾਂਦੇ ਹਾਂ, ਸਰਕਾਰਾਂ ਨੂੰ ਵੀ ਅਸੀਂ ਬਲੇਮ ਨਹੀਂ ਕਰਦੇ। ਹੁਣ ਜਿਹੜੇ ਪੰਜਾਬੀ ਲੋਕ ਨੇ ਉਹ ਆਪਣੇ ਲੈਵਲ ਤੇ ਜਿਹੜਾ ਹੈਗਾ ਇਸ ਸਮੱਸਿਆ ਦੇ ਨਾਲ ਜੂਝ ਰਹੇ ਨੇ। ਤੁਸੀਂ ਦੇਖ ਰਹੇ ਹੋ ਬਹੁਤ ਸਾਰੀਆਂ ਜਥੇਬੰਦੀਆਂ ਜਿਹੜੀਆਂ ਕਹਿ ਲਓ ਐਨ ਜੀ ਓਜ਼ ਜਾਂ ਬਹੁਤ ਸਾਰੇ ਗਾਉਣ ਵਾਲੇ, ਬਹੁਤ ਸਾਰੇ ਪੋਲੀਟੀਸ਼ਨ, ਉਹ ਬਹੁਤ ਸਾਰੇ ਪੱਤਰਕਾਰ ਹੜ੍ਹਾਂ ਦੇ ਵਿੱਚ ਤੁਰੇ ਫਿਰਦੇ ਨੇ। ਹੁਣ ਦੋਸਤੋ ਬਹੁਤ ਸਾਰੇ ਲੋਕ ਤਾਂ ਇਹੋ ਜਿਹੇ ਹੀ ਨੇ ਕਿ ਜਿਹੜੇ ਸਿਰਫ ਭਵਿੱਖ ਦੇ ਵਿੱਚ ਜਿੱਤਣ ਦੇ ਲਈ ਜਾਂ ਹੋਰ ਗੱਲਾਂ ਦੇ ਲਈ ਆਪਣੇ ਸਿਆਸੀ ਹਿੱਤਾਂ ਲਈ ਰੋਟੀਆਂ ਸੇਕ ਰਹੇ ਨੇ। ਔਰ ਕਿੰਨਾ ਕੁ ਜ਼ਰੂਰੀ ਹੁੰਦਾ ਕਿ ਤੁਹਾਨੂੰ ਉੱਥੇ ਜਾ ਕੇ ਜਦੋਂ ਦੁਨੀਆ ਮਰ ਰਹੀ ਆ, ਬੱਚੇ ਮਰ ਰਹੇ ਨੇ, ਕਿੰਨਾ ਕੁ ਜ਼ਰੂਰੀ ਹੁੰਦਾ ਕਿ ਤੁਸੀਂ ਫੋਟੋ ਸ਼ੂਟ ਕਰਨਾ ਹੈ, ਫੋਟੋਆਂ ਲਹਾਉਣੀਆਂ ਨੇ, ਤੁਸੀਂ ਮਤਲਬ ਰੋਟੀ ਖਾਂਦਿਆਂ ਦੀਆਂ, ਤੁਸੀਂ ਕਿਸ਼ਤੀ 'ਚ ਬੈਠਿਆਂ ਦੀਆਂ, ਤੁਹਾਡੇ ਨਾਲ ਚਾਲੀ ਪੰਜਾਹ, ਮੈਂ ਸਰਕਾਰ ਦੀ ਗੱਲ ਕਰਦਾ, ਚਾਲੀ ਪੰਜਾਹ ਨਾਲ ਤੁਹਾਡੇ ਸੁਰੱਖਿਆ ਕਰਮੀ ਖੜ੍ਹੇ ਨੇ। ਸੋ ਇੰਸਟੈਡ ਆਫ that ਕਿ ਤੁਸੀਂ ਇਹਦੇ ਨਾਲ ਨਾ ਜਾਓ, ਕਿਉਂਕਿ ਉਹੀ ਕਿਸ਼ਤੀ ਜਿਹੜੀ ਹੈਗੀ ਹੈ ਚਾਲੀ ਪੰਜਾਹ ਹੋਰ ਲੋਕਾਂ ਨੂੰ ਹੜ੍ਹ ਚੋਂ ਕੱਢ ਕੇ ਬਾਹਰ ਲਿਆ ਸਕਦੀ ਹੈ। ਸੋ ਇਹ ਦੇਖਿਆ ਤਾਂ ਦੂਸਰਾ ਮੈਂ ਇਹ ਦੇਖਿਆ ਕਿ ਜਦੋਂ ਇਸ ਤਰ੍ਹਾਂ ਦੀਆਂ ਆਫਤਾਂ ਆਉਂਦੀਆਂ ਨੇ, ਮੇਰਾ ਆਪਣਾ ਇੱਥੇ ਆਲੇ ਦੁਆਲੇ ਨੂੰ ਦੇਖਿਆ ਨਿੱਜੀ ਤਜਰਬਾ, ਇਸ ਤਰ੍ਹਾਂ ਦੀਆਂ ਜਦੋਂ ਆਫਤਾਂ ਆਉਂਦੀਆਂ ਨੇ ਤਾਂ ਬਹੁਤ ਸਾਰੀਆਂ ਐਨ ਜੀ ਓਜ਼ ਫਰਜ਼ੀ ਤੌਰ 'ਤੇ ਖੁੰਭਾਂ ਵਾਂਗੂ ਉੱਗ ਪੈਂਦੀਆਂ ਨੇ।
ਔਰ ਮੈਂ ਇਹ ਵੀ ਦੇਖਿਆ, ਕਿਉਂਕਿ ਇੱਥੇ ਪਹਿਲਾਂ ਗੁਜਰਾਤ ਦੇ ਵਿੱਚ ਭੁਚਾਲ ਆਇਆ, ਹੜ੍ਹ ਆਏ, ਕਈ ਵਾਰ ਕਤਲੇਆਮ ਹੁੰਦਾ, ਜਿੱਦਾਂ ਦਿੱਲੀ ਦੇ ਵਿੱਚ ਦੰਗੇ ਹੋਏ ਸੀਗੇ, ਦਿੱਲੀ 'ਚ ਕਤਲੇਆਮ ਹੋਇਆ ਸੀਗਾ, ਛੱਤੀ ਸਿੰਘਪੁਰਾ 'ਚ ਕਤਲੇਆਮ ਹੋਇਆ ਸੀਗਾ। ਅਤੇ ਇੱਥੇ ਸਾਡੇ ਕੈਨੇਡਾ ਦੇ ਵਿੱਚ ਜਦੋਂ ਕੋਈ ਇਸ ਤਰ੍ਹਾਂ ਦੀ ਸਮੱਸਿਆ ਆਉਂਦੀ ਹੈ ਤਾਂ ਕੁਛ ਲੋਕ ਨੇ ਜਿਹੜੇ ਉਹ ਫੰਡ ਇਕੱਠਾ ਕਰਨ ਲੱਗ ਜਾਂਦੇ ਨੇ। ਜਦੋਂ ਕਿਸਾਨਾਂ ਦਾ ਮੋਰਚਾ ਲੱਗਿਆ ਹੋਇਆ ਸੀ ਉਦੋਂ ਵੀ ਫੰਡ ਬਹੁਤ ਇਕੱਠੇ ਕੀਤੇ, ਅਤੇ ਜਦੋਂ ਪੰਜਾਬ ਦੇ ਵਿੱਚ ਕੋਈ ਇਲੈਕਸ਼ਨ ਆਉਂਦੀ ਆ ਉਦੋਂ ਵੀ ਫੰਡ ਇਕੱਠੇ ਕੀਤੇ ਜਾਂਦੇ ਨੇ। ਕੋਈ ਹੜ੍ਹ ਆ ਜਾਵੇ, ਭੁਚਾਲ ਆ ਜਾਵੇ ਤਾਂ ਵੀ ਫੰਡ ਇਕੱਠੇ ਕੀਤੇ ਜਾਂਦੇ ਨੇ। ਮੈਂ ਕਹਿੰਦਾ ਕੋਈ ਮਾੜੀ ਗੱਲ ਨਹੀਂ ਜੇ ਤੁਸੀਂ ਸਹਾਇਤਾ ਕਰਦੇ ਹੋ, ਪਰ ਦੁੱਖ ਉਦੋਂ ਹੁੰਦਾ ਹੈ ਤੇ ਜਦੋਂ ਇਹ ਐਨ ਜੀ ਓਜ਼ ਜਾਂ ਇਹ ਜਿਹੜੀਆਂ ਸੰਸਥਾਵਾਂ ਨੇ ਪੈਸੇ ਤਾਂ ਬਹੁਤ ਇਕੱਠੇ ਕਰ ਲੈਂਦੀਆਂ ਨੇ, ਪਰ ਲਾਉਂਦੀਆਂ ਕਿੱਥੇ ਨੇ ਉਹ ਕਿਸੇ ਨੂੰ ਨਹੀਂ ਦੱਸਦੀਆਂ। ਪਤਾ ਉਦੋਂ ਹੀ ਲੱਗਦਾ ਕਿ ਜਦੋਂ ਬੰਦੇ ਬੰਦਾ ਕੱਲ੍ਹ ਇੱਕ ਨੋਰਮਲ ਬੰਦਾ ਸੀਗਾ, ਉਹਨੇ ਪੰਜ ਛੇ ਗੈਸ ਸਟੇਸ਼ਨ ਲੈ ਲਏ ਅਤੇ ਬਹੁਤ ਵੱਡਾ ਘਰ ਲੈ ਲਿਆ ਅਤੇ ਵੱਡੀਆਂ ਮਹਿੰਗੀਆਂ ਮਹਿੰਗੀਆਂ ਕਾਰਾਂ ਲੈ ਲਈਆਂ। ਭਾਈ ਇਹ ਪੈਸਾ ਕਿੱਥੋਂ ਆਇਆ ਫਿਰ? ਠੀਕ। ਸੋ ਸਾਡੇ ਕੋਲ ਇਸ ਗੱਲ ਦਾ ਇਤਿਹਾਸ ਹੈ ਕਿ ਇਹ ਲੋਕ ਨੇ ਜਿਹੜੇ ਕਈ ਫਾਇਦਾ ਲੈਣਾ ਸ਼ੁਰੂ ਕਰ ਦਿੰਦੇ ਨੇ, ਫਿਰ ਆਪਣੀਆਂ ਵਿੱਚੋਂ ਪੇਆਂ ਕੱਢਣੀਆਂ, ਆਪਦੀ ਤਨਖਾਹ ਕੱਢਣੀ, ਆਪਦਾ ਟਰੈਵਲ ਕੱਢਣਾ, ਜਹਾਜ਼ ਦੀਆਂ ਟਿਕਟਾਂ ਕੱਢਣੀਆਂ ਵੀ ਅਸੀਂ ਉੱਥੇ ਜੀ ਗਏ ਸੀ। ਅਤੇ ਕਈ ਲੋਕਾਂ ਨੂੰ ਪੁੱਛਿਆ ਕਿ ਭਾਈ ਤੁਸੀਂ ਉੱਥੇ ਜਾ ਕੇ ਸਮਾਨ ਦਿੱਤਾ ਕਿਹਨੂੰ, ਕਿਵੇਂ ਦਿੱਤਾ, ਕਿੰਨਾ ਦਿੱਤਾ, ਕੀ ਰਾਸ਼ਨ ਲਿਆ, ਕਿੱਥੇ ਲਿਆ, ਤੁਹਾਡੇ ਕੋਲ ਉਹਦੀਆਂ ਕੋਈ ਰਸੀਦਾਂ, ਕੋਈ ਹੋਰ ਹੋਰ, ਅਤੇ ਫਿਰ ਇਹ ਤੁਹਾਡੇ ਗਲ ਪੈਂਦੇ ਨੇ ਕਿ ਤੂੰ ਮੇਰੇ 'ਤੇ ਯਕੀਨ ਨਹੀਂ ਕਰਦਾ। ਸੋ ਤੁਸੀਂ ਦੋਸਤੋ ਇਸ ਗੱਲੋਂ ਸੁਚੇਤ ਰਹਿਣਾ ਹੈ, ਮਦਦ ਕਰੋ, ਜੀ ਖੋਲ੍ਹ ਕੇ ਮਦਦ ਕਰੋ, ਐਨ ਆਰ ਆਈ ਜਿੰਨੀ ਮਦਦ ਕਰ ਸਕਦੇ ਨੇ ਕਰੋ, ਪਰ ਨਾਲ ਤੁਸੀਂ ਇਹ ਯਕੀਨ ਬਣਾਓ ਕਿ ਤੁਹਾਡਾ ਜਿਹੜਾ ਇੱਕ ਇੱਕ ਪੈਸਾ ਦਿੱਤਾ ਹੋਇਆ ਉਹ ਸਹੀ ਜਗ੍ਹਾ 'ਤੇ ਜਾਂਦਾ ਹੈ। ਹੁਣ ਇੱਥੇ ਸਾਡੇ ਕੈਨੇਡਾ ਦੇ ਵਿੱਚ ਬੜੇ ਰੇਡੀਓ ਥਾਨ ਹੋਣਗੇ, ਬੜੀ ਮਾਇਆ ਇਕੱਠੀ ਕੀਤੀ ਜਾਊਗੀ, ਅਤੇ ਹੁਣ ਮੇਕ ਸ਼ੋਰ ਤੁਸੀਂ ਇਹ ਕਰਨਾ ਕਿ ਪੈਸੇ ਤੁਸੀਂ ਦਿਓ, ਮੈਂ ਨਹੀਂ ਕਹਿੰਦਾ ਨਾ ਦਿਓ, ਦਿਓ, ਪਰ ਇਹ ਗੱਲ ਯਕੀਨੀ ਬਣਾਓ ਕਿ ਮਦਦ ਹੈ ਜਿਹੜੀ ਉਹਨਾਂ ਲੋਕਾਂ ਤੱਕ ਪਹੁੰਚਦੀ ਹੈ। ਅੱਜ ਉਹਨਾਂ ਦੇ ਪਸ਼ੂਆਂ ਨੂੰ ਚਾਰਾ ਚਾਹੀਦਾ, ਅੱਜ ਉਹਨਾਂ ਨੂੰ ਖਾਣ ਪੀਣ ਲਈ ਲੋਕਾਂ ਨੂੰ ਰੋਟੀ ਚਾਹੀਦੀ ਹੈ, ਅਨਾਜ ਚਾਹੀਦਾ, ਅੱਜ ਉਹਨਾਂ ਨੂੰ ਕਿਸ਼ਤੀਆਂ ਚਾਹੀਦੀਆਂ ਨੇ, ਕੰਬਲ ਚਾਹੀਦੇ ਨੇ, ਅਤੇ ਬਹੁਤ ਸਾਰੀਆਂ ਲੋੜਾਂ ਨੇ ਉਹਨਾਂ ਦੀਆਂ ਜਿਹੜੀਆਂ ਤੁਸੀਂ ਪੂਰੀਆਂ ਕਰਨੀਆਂ। ਉਹਨਾਂ ਨੂੰ ਮੈਡੀਕਲ ਏਡ ਚਾਹੀਦੀ ਆ, ਦਵਾਈਆਂ ਚਾਹੀਦੀਆਂ ਨੇ, ਉਹਨਾਂ ਦੇ ਬੱਚਿਆਂ ਨੂੰ ਮਤਲਬ ਦੁੱਧ ਚਾਹੀਦਾ, ਖਾਣ ਨੂੰ ਚੀਜ਼ਾਂ ਚਾਹੀਦੀਆਂ ਨੇ, ਅਤੇ ਉਹ ਸਾਰੀਆਂ ਗੱਲਾਂ ਨੇ। ਬਾਕੀ ਜਿੱਦਾਂ ਉਹਨਾਂ ਦੇ ਸਹੂ ਸਕੂਲ ਨਸ਼ਟ ਹੋ ਗਏ, ਪੜ੍ਹਾਈ ਖਰਾਬ ਹੋਈ, ਉਹ ਬਾਅਦ ਦੀਆਂ ਗੱਲਾਂ ਨੇ। ਅਤੇ ਇਸ ਤੋਂ ਇਲਾਵਾ ਬਾਅਦ ਜਿਹੜਾ ਹੈਗਾ ਜਿੰਨੇ ਹੁਣ ਪਸ਼ੂ ਮਰੇ ਨੇ, ਹਜ਼ਾਰਾਂ ਦੀ ਗਿਣਤੀ 'ਚ ਪਸ਼ੂ ਮਰੇ ਨੇ, ਬੰਦੇ ਮਰੇ ਨੇ, ਹਜੇ ਤੱਕ ਉੱਦਾਂ ਤੀਹ ਕੁ ਰਿਪੋਰਟ ਕੀਤੇ ਗਏ ਨੇ ਬੰਦੇ ਤਾਂ, ਪਰ ਲੇਕਿਨ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਪਤਾ ਲੱਗੇਗਾ ਕਿ ਬਹੁਤ ਸਾਰੇ ਲੋਕ ਨੇ ਜਿਹੜੇ ਉਹ ਲਾਪਤਾ ਨੇ, ਨਹੀਂ ਲੱਭਦੇ। ਤਾਂ ਸਰਕਾਰ ਤਾਂ ਜਿਨ੍ਹਾਂ ਦੀਆਂ ਬੋਡੀਆਂ ਲੱਭ ਜਾਂਦੀਆਂ ਨੇ ਉਸ ਹਿਸਾਬ ਨਾਲ ਹੀ ਅੰਕੜੇ ਆ ਜਿਹੜੀ ਉਹ ਰਿਲੀਜ਼ ਕਰਦੀ ਆ।
ਤੇ ਉਹ ਉਹਦੇ ਨਾਲ ਹੁਣ ਬਿਮਾਰੀਆਂ ਫੈਲਣਗੀਆਂ, ਬਿਮਾਰੀਆਂ ਫੈਲਣਗੀਆਂ ਤਾਂ ਫਿਰ ਉਹ ਬਿਮਾਰੀਆਂ ਨੇ ਜਿਹੜੀਆਂ, ਉਹਨਾਂ ਲਈ ਸਰਕਾਰ ਕੀ ਕਰ ਰਹੀ ਆ? ਕੀ ਸਰਕਾਰ ਨੇ ਉਹਨਾਂ ਲਈ ਪ੍ਰਬੰਧ ਕੀਤੇ ਨੇ? ਅਜੇ ਵੀ ਕਈ ਦਰਿਆ, ਤੁਸੀਂ ਲੋਕਾਂ ਦੀਆਂ ਗੱਲਾਂ ਬਾਤਾਂ ਸੁਣਦੇ ਹੋ, ਟੁੱਟਣ ਦੇ ਕਿਨਾਰੇ ਨੇ। ਘੱਗਰ ਹੈਗਾ, ਭਾਖੜੇ ਵਾਲੀ ਨਹਿਰ ਹੈ, ਤੇ ਤੁਸੀਂ ਲੋਕਾਂ ਨੂੰ ਸੁਣਦੇ ਹੋ, ਦੱਸਦੇ ਨੇ ਸਰਕਾਰ ਨੂੰ। ਮਤਲਬ ਸਾਡਾ ਇਹ ਆ ਵੀ ਕਿ ਅਸੀਂ ਉਦੋਂ ਕੰਮ ਸ਼ੁਰੂ ਕਰਦੇ ਹਾਂ ਜਦੋਂ ਨੁਕਸਾਨ ਹੋ ਜਾਂਦਾ। ਤੇ ਕੋਈ ਮੰਤਰੀ ਗੌਰਮੈਂਟ ਦਾ ਬੋਲ ਰਿਹਾ ਸੀ ਤੇ ਜਦੋਂ ਉਹਨੂੰ ਕਿਸੇ ਨੇ ਪੱਤਰਕਾਰ ਨੇ ਸਵਾਲ ਪੁੱਛਿਆ ਕਿ ਤੁਸੀਂ ਪਹਿਲਾਂ ਇਲਾਜ ਕਿਉਂ ਨਹੀਂ ਕਰਦੇ, ਪਹਿਲਾਂ ਮਤਲਬ ਇਹਨਾਂ ਚੀਜ਼ਾਂ ਦੇ ਪ੍ਰਬੰਧ ਕਿਉਂ ਨਹੀਂ ਕਰਦੇ, ਦਰਿਆਵਾਂ ਨੂੰ ਸਾਫ਼ ਕਰਾਉਣਾ, ਬੰਨ੍ਹ ਤਕੜੇ ਕਰਨੇ, ਹੋਰ ਇਹ ਪਹਿਲਾਂ ਕਿਉਂ ਨਹੀਂ ਕਰਦੇ? ਸੋ ਉਹਦਾ ਬੜਾ ਮਤਲਬ ਬੇਹੂਦਾ ਜਿਹਾ ਮੈਨੂੰ ਲੱਗਿਆ, ਬੇਹੂਦਾ ਕਿਸਮ ਦਾ ਉੱਤਰ ਸੀ ਵੀ ਜਿੰਨਾ ਚਿਰ ਕੋਈ ਬਿਮਾਰ ਨਹੀਂ ਹੁੰਦਾ ਤਾਂ ਉਹਦੇ ਲਈ ਕਾਹਦੇ ਲਈ ਟੀਕਾ ਲਾਉਣਾ। ਹੁਣ ਮੈਂ ਪੁੱਛਦਾ ਕਿ ਜਿਹੜੇ ਤੁਸੀਂ ਪੋਲੀਓ ਦੇ ਟੀਕੇ ਲਾਉਂਦੇ ਹੋ, ਜਿਹੜੇ ਤੁਸੀਂ ਮਲੇਰੀਆ ਤੇ ਦਵਾਈ ਲੈਂਦੇ ਹੋ, ਪਹਿਲਾਂ ਮਤਲਬ ਉਪਚਾਰ ਕਰਦੇ ਹੋ, ਵੈਕਸੀਨਸ ਲੱਗਦੀਆਂ ਨੇ, ਕਿ ਉਹ ਪਹਿਲਾਂ ਹੀ ਲੱਗਦੀਆਂ? ਹੁਣ ਇੱਥੇ ਸਾਡੇ ਜਿਹੜੀ ਹੈਗੀ ਹੈ ਵੈਕਸੀਨ ਲੱਗਦੀ ਹੈ ਕਿ ਕੋਈ ਜਦੋਂ ਮੌਸਮ ਸ਼ੁਰੂ ਹੁੰਦਾ, ਤੁਸੀਂ ਬਿਮਾਰ ਤਾਂ ਹੋਏ ਨਹੀਂ ਹੁੰਦੇ, ਲੇਕਿਨ ਉਹ ਬਿਮਾਰੀ ਤੋਂ ਬਚਾਉਣ ਲਈ ਉਹ ਨੇ ਨਾ। ਸੋ ਇਸੇ ਪ੍ਰਕਾਰ ਜਿਹੜਾ ਜਦੋਂ ਕੋਵਿਡ ਹੋਇਆ ਸੀਗਾ, ਤੁਹਾਨੂੰ ਵੈਕਸੀਨਾਂ ਲਾਈਆਂ ਗਈਆਂ ਸੀਗੀਆਂ, ਉਹ ਤੁਹਾਨੂੰ ਐਂ ਤਾਂ ਨਹੀਂ ਕੀਤਾ ਗਿਆ ਕਿ ਜਦੋਂ ਤੁਹਾਨੂੰ ਕੋਵਿਡ ਹੋਊਗਾ ਉਹ ਤੋਂ ਬਾਅਦ ਵੈਕਸੀਨ ਲਾਵਾਂਗੇ, ਪਹਿਲਾਂ ਲਾਈਆਂ ਗਈਆਂ। ਸੋ ਬਚਾਅ ਤੁਸੀਂ ਪਹਿਲਾਂ ਕਰਨਾ ਹੁੰਦਾ, ਠੀਕ ਹੈ। ਸੋ ਕੇਂਦਰ ਸਰਕਾਰ ਹੈ ਜਿਹੜੀ ਭਾਰਤ ਦੀ ਸਰਕਾਰ ਹੈ, ਉਹ ਜੇ ਗੌਰਮੈਂਟਾਂ ਨੂੰ ਜਿਹੜੀਆਂ ਸੂਬਾਈ ਗੌਰਮੈਂਟਾਂ ਨੇ ਉਹਨਾਂ ਨੂੰ ਦਰਿਆਵਾਂ ਸੰਬੰਧੀ ਪੈਸਾ ਦਿੰਦੀ ਹੈ, ਤਾਂ ਉਹਨਾਂ ਦੇ ਆਡੀਟਰ ਕਿੱਥੇ ਨੇ? ਉਹ ਆਡਿਟ ਨਹੀਂ ਕਰਦੇ ਹੈਗੇ ਇਹਨਾਂ ਦਾ ਅਕਾਊਂਟ ਵੀ ਇਹ ਪੈਸੇ ਲੱਗੇ ਵੀ ਨੇ ਜਾਂ ਕਿੱਥੇ ਗਏ। ਕਿ ਬਹੁਤ ਸਾਰਾ ਕੰਮ ਪੇ ਪੇਪਰਾਂ 'ਚ ਹੀ ਹੋ ਜਾਂਦਾ, ਠੀਕ ਹੈ, ਵੀ ਕਾਗਜ਼ਾਂ 'ਚ ਹੀ ਹੋਇਆ, ਕਾਗਜ਼ਾਂ 'ਚ ਪੁਲ ਬਣਿਆ, ਕਾਗਜ਼ਾਂ 'ਚ ਹੀ ਢਾਹ ਤਾ ਤੇ ਪੈਸੇ ਖਾ ਲਏ। ਸੋ ਇਹ ਜਿਹੜਾ ਹੈਗਾ ਇਹ ਜਵਾਬਦੇਹੀ ਕਰਨੀ ਲੋਕਾਂ ਦੀ ਵੀ ਡਿਊਟੀ ਆ, ਕਿਉਂਕਿ ਲੋਕਾਂ ਨੇ ਹੀ ਉਹਨਾਂ ਨੂੰ ਬਿਠਾਇਆ, ਉਹ ਆਪਣੇ ਆਪ ਤਾਂ ਬਾਦਸ਼ਾਹ ਨਹੀਂ ਬਣੇ, ਲੋਕਾਂ ਨੇ ਹੀ ਬਿਠਾਇਆ। ਸੋ ਤੁਸੀਂ ਮੈਂ ਤਾਂ ਚਲੋ ਹੁਣ ਪੰਜਾਬ 'ਚ ਨਹੀਂ ਰਹਿੰਦਾ, ਅਸੀਂ ਤਾਂ ਫਿਕਰੇ ਜ਼ਾਹਰ ਕਰ ਸਕਦੇ ਕਿਉਂਕਿ ਮੈਂ ਪੰਜਾਬ ਤੋਂ ਹੈਗਾ, ਤਾਂ ਪੰਜਾਬ ਦਾ ਦਰਦ ਤਾਂ ਹੁੰਦਾ ਹੀ ਆ, ਪੰਜਾਬ ਨਾਲ ਮੈਂ ਪਿਆਰ ਕਰਨਾ ਤੇ ਹਮੇਸ਼ਾ ਪੰਜਾਬ ਮੇਰੇ ਅੰਦਰ ਵੱਸਦਾ, ਠੀਕ। ਤਾਂ ਮੈਂ ਹੁਣ ਮੇਰਾ ਜੀਅ ਤਾਂ ਬੜਾ ਕਰਦਾ ਮੈਂ ਜਾ ਕੇ ਉੱਥੇ ਮਦਦ ਕਰਾਂ, ਕਿਉਂਕਿ ਮੈਂ ਹੁਣ ਆਪ ਖੁਦ ਬਿਮਾਰ ਹਾਂ, ਮੈਂ ਟਰੈਵਲ ਨਹੀਂ ਕਰ ਸਕਦਾ, ਠੀਕ। ਤੇ ਜੀਅ ਤਾਂ ਕਰਦਾ ਕਿਉਂਕਿ ਮੈਨੂੰ ਆਪਣੇ ਉਹ ਦਿਨ ਯਾਦ ਆਉਂਦੇ ਨੇ ਜਦੋਂ ਮੈਂ ਪੰਜਾਬ ਦੇ ਵਿੱਚ ਸੀਗਾ ਤੇ ਇੱਕ ਵਾਰੀ ਹੜ੍ਹ ਆ ਗਏ ਸੀ ਬੇਟ ਦੇ ਇਲਾਕੇ 'ਚ, ਮਾਛੀਵਾੜੇ ਤੋਂ ਉੱਪਰਲੇ ਪਾਸੇ, ਤੋਂ ਸਾਰੇ ਪਿੰਡ ਹੜ੍ਹ ਗਏ ਸੀ। ਤੋਂ ਉਸ ਵਕਤ ਮੈਂ ਗਿਆ ਸੀ, ਅਸੀਂ ਮੈਂ ਉਦੋਂ ਕਾਲਜ 'ਚ ਪੜ੍ਹਦਾ ਸੀਗਾ, ਤਾਂ ਅਸੀਂ ਉਹ ਲੋਕਾਂ ਨੂੰ ਕੱਢਣ ਗਏ ਸੀ ਟਰਾਲੀਆਂ ਦੇ ਵਿੱਚ। ਸੋ ਮੈਂ ਉਦੋਂ ਹਾਲਾਤ ਦੇਖੇ ਨੇ ਕਿ ਕਿੰਨੇ ਭੈੜੇ ਹਾਲਾਤ ਸੀਗੇ। ਉਦੋਂ ਵੀ ਇਹੀ ਕੁਛ ਹੋਇਆ ਸੀ, ਪਸ਼ੂ ਰੁੜ ਗਏ ਸੀ। ਤੇ ਇੱਦਾਂ ਵੀ ਦੇਖਿਆ ਕਿ ਇੱਕ ਲੱਕੜ ਉੱਤੇ ਵੱਡੇ ਸਾਰੇ ਜਿਹੜੀ ਆਪਣੇ ਗੇਲੀ ਹੁੰਦੀ ਆ, ਟਾਹਣਾ ਹੁੰਦਾ, ਉਹਦੇ ਉੱਤੇ ਸੱਪ ਵੀ ਬੈਠਾ, ਬੰਦਾ ਵੀ ਬੈਠਾ, ਦੋਨੋਂ ਪਾਣੀ 'ਚ ਤਰੇ ਜਾ ਰਹੇ ਨੇ। ਬੰਦੇ ਨੂੰ ਲੱਗਦਾ ਜਾਂ ਤਾਂ ਮੈਨੂੰ ਸੱਪ ਮਾਰ ਦੂ ਜਾਂ ਪਾਣੀ ਮਾਰ ਦੂ, ਤੇ ਕਿਸ ਤਰ੍ਹਾਂ ਮਤਲਬ ਉਹ ਵਕਤ ਉਹਨੇ ਕੱਢਿਆ ਹੋਣਾ। ਤਾਂ ਇਸੇ ਤਰ੍ਹਾਂ ਅਸੀਂ ਦੇਖਿਆ ਕਿ ਘਰਾਂ ਦੇ ਵਿੱਚ ਮਤਲਬ ਲੱਖ ਲੱਖ ਜਿੰਨਾ ਪਾਣੀ, ਸਾਰਾ ਕੁਝ ਖਰਾਬ ਹੋਇਆ, ਤੇ ਅਸੀਂ ਉੱਥੇ ਪਿੰਡਾਂ 'ਚੋਂ ਇਕੱਠੀਆਂ ਕਰਕੇ ਰੋਟੀਆਂ, ਫੂਡ ਉਹਨਾਂ ਨੂੰ ਵੰਡਣ ਜਾਂਦੇ ਸੀ। ਤਿੰਨ ਚਾਰ ਦਿਨ ਜਾਂਦੇ ਰਹੇ ਤੇ ਬਹੁਤ ਬੁਰੇ ਹਾਲਾਤ ਸੀ ਉਦੋਂ ਮੈਂ ਦੇਖਿਆ। ਸੋ ਫੇਰ ਇੱਕ ਵਾਰੀ ਮੈਂ ਉੱਤਰਾਖੰਡ 'ਚ ਗਿਆ ਹੋਇਆ ਸੀ, ਤਾਂ ਉੱਤਰਾਖੰਡ 'ਚ ਅਸੀਂ ਮੇਰੇ ਕੋਲ ਤਿੰਨ ਚਾਰ ਦਿਨ ਸੀ ਤੇ ਮੈਂ ਆਪਣੇ ਰਿਸ਼ਤੇਦਾਰ ਨੂੰ ਕਿਹਾ ਵੀ ਚਲੋ ਆਪਾਂ ਨਾਨਕ ਮਾਤਾ ਸਾਹਿਬ ਗੁਰਦੁਆਰਾ ਦੇਖ ਕੇ ਆਉਂਦੇ ਹਾਂ, ਵੀ ਹੁਣ ਮੈਂ ਐਡੀ ਦੂਰ ਆਇਆ ਹਾਂ। ਤੇ ਮੀਂਹ ਪੈ ਰਿਹਾ ਸੀ ਬਹੁਤ, ਉਹਨੇ ਮੈਨੂੰ ਜਵਾਬ ਤਾਂ ਨਹੀਂ ਦਿੱਤਾ, ਮੈਨੂੰ ਕਹਿੰਦਾ ਚਲੋ ਚੱਲਦੇ ਹਾਂ। ਤੇ ਜਦੋਂ ਅਸੀਂ ਉੱਥੇ ਪਹੁੰਚੇ ਤਾਂ ਬਾਰਿਸ਼ ਇੰਨੀ ਤੇਜ਼ ਹੋ ਗਈ ਤੇ ਜਿਹੜੇ ਰਾਹ 'ਚ ਦਰਿਆ ਆਉਂਦੇ ਸੀ ਤਾਂ ਐਂ ਸ਼ੂਕਦੇ ਸੀ ਜਿੱਦਾਂ ਨਾਗ ਵਾਂਗੂ ਸ਼ੂਕਦੇ ਸੀ, ਐਨ ਭਰੇ, ਮਤਲਬ ਪਾਣੀ ਉਹਨਾਂ ਦਾ ਜਿਹੜਾ ਹੈਗਾ ਬ੍ਰਿਜਾਂ ਨੂੰ ਟੱਚ ਕਰੇ। ਤੇ ਮੁੜ ਕੇ ਕੀ ਹੋਇਆ ਤਾਂ ਉੱਥੇ ਇੱਕ ਗੁਰੂ ਨਾਨਕ ਡੈਮ ਹੈ ਤੇ ਉਹ ਟੁੱਟ ਗਿਆ, ਪੀਲੀਭੀਤ ਦੇ ਕੋਲ ਹੈ ਸ਼ਾਇਦ ਕਿਤੇ, ਉਹ ਟੁੱਟ ਗਿਆ। ਉਹ ਟੁੱਟ ਗਿਆ ਤਾਂ ਇੰਨਾ ਪਾਣੀ ਆ ਗਿਆ ਤੇ ਪਾਣੀ ਮਤਲਬ ਸਾਡੀ ਕਾਰ ਦੇ ਸ਼ੀਸ਼ਿਆਂ ਤੱਕ ਪਾਣੀ। ਤੇ ਅਸੀਂ ਨਾਨਕ ਮਾਤਾ ਤੋਂ ਅਸੀਂ ਇੱਧਰ ਨੂੰ ਆਉਣਾ ਸੀਗਾ ਬਾਜਪੁਰ ਵੱਲ ਨੂੰ, ਰੁਦਰਪੁਰ ਬਾਜਪੁਰ, ਤੇ ਸ਼ੀਸ਼ਿਆਂ ਤੱਕ ਗੱਡੀ ਦੇ ਪਾਣੀ, ਨਾ ਸਾਨੂੰ ਪਤਾ ਲੱਗੇ ਵੀ ਸੜਕ ਕਿੱਥੇ ਆ। ਤੇ ਸਾਨੂੰ ਇਹ ਲੱਗਿਆ ਵੀ ਅਸੀਂ ਹੁਣ ਘਰ ਨਹੀਂ ਕਿਸੇ ਵੀ ਹਾਲਤ 'ਚ ਪਹੁੰਚ ਸਕਦੇ, ਅਸੀਂ ਪਾਣੀ 'ਚ ਰੁੜ ਜਾਂਗੇ। ਔਰ ਤੁਸੀਂ ਹੈਰਾਨ ਹੋਵੋਗੇ ਜਦੋਂ ਮੈਂ ਘਰੇ ਆ ਕੇ ਖਬਰਾਂ ਦੇਖੀਆਂ ਤੇ ਜਿਹੜੇ ਬ੍ਰਿਜਾਂ ਤੋਂ ਅਸੀਂ ਲੰਘ ਕੇ ਆਏ ਸੀਗੇ, ਦਰਿਆਵਾਂ ਨਦੀਆਂ 'ਤੇ ਬਣੇ ਹੋਏ ਬ੍ਰਿਜ, ਉਹ ਸਾਰੇ ਪਾਣੀ 'ਚ ਹੜ੍ਹ ਗਏ। ਸੋ ਇੰਨੀ ਬੁਰੀ ਹਾਲਤ ਸੀ ਤੇ ਉਹ ਭਿਆਨਕਤਾ, ਉਹ ਖੌਫ ਮੈਂ ਦੇਖਿਆ ਹੋਇਆ ਜਦੋਂ ਤੁਹਾਨੂੰ ਮੌਤ ਤੁਹਾਡੀਆਂ ਅੱਖਾਂ ਸਾਹਮਣੇ ਨੱਚਦੀ ਨਜ਼ਰ ਆਉਂਦੀ ਹੈ। ਸੋ ਇਹ ਹਾਲਾਤ ਇਸ ਤਰ੍ਹਾਂ ਦੇ ਬਣੇ ਹੋਏ ਨੇ। ਸੋ ਅਜੇ ਵੀ ਕੋਈ ਪਤਾ ਨਹੀਂ ਕਿ ਹਾਲਾਤ ਇੱਦੋਂ ਜਿਹੜੇ ਜ਼ਿਆਦਾ ਵੀ ਵਿਗੜ ਸਕਦੇ ਨੇ। ਸੋ ਇਸੇ ਪ੍ਰਕਾਰ ਦੋਸਤੋ ਇਹ ਤਾਂ ਅਜੇ ਸ਼ੁਰੂਆਤ ਹੈਗੀ ਆ। ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਦੇ ਹਾਲਾਤ ਬਣ ਰਹੇ ਨੇ, ਤੁਸੀਂ ਦੇਖ ਰਹੇ ਹੋ ਕਿ ਗਲੋਬਲ ਵਾਰਮਿੰਗ ਜਿਸ ਤਰ੍ਹਾਂ ਹੋ ਰਹੀ ਆ, ਪਹਾੜਾਂ ਤੋਂ ਗਲੇਸ਼ੀਅਰ ਨੇ ਜਿਹੜੇ ਪਿਘਲਣਗੇ, ਬੱਦਲ ਫਟਣਗੇ ਤੇ ਸੁਨਾਮੀਆਂ ਆਉਣਗੀਆਂ, ਇਹ ਸਾਰਾ ਕੁਛ ਆਊਗਾ। ਤੇ ਸਾਨੂੰ ਭਵਿੱਖ ਦੇ ਵਿੱਚ ਇਹਨਾਂ ਲਈ ਤਿਆਰ ਰਹਿਣਾ ਚਾਹੀਦਾ, ਭਾਵੇਂ ਤੁਸੀਂ ਕਿਸੇ ਵੀ ਕੰਟਰੀ 'ਚ ਹੋ, ਕਿਉਂਕਿ ਨਾਸਾ ਨੇ ਕਿਹਾ ਕਿ ਆਉਣ ਵਾਲੇ ਸੌ ਸਾਲਾਂ ਦੇ ਵਿੱਚ ਤਿੰਨ ਸੌ ਸ਼ਹਿਰ ਪਾਣੀ 'ਚ ਡੁੱਬ ਕੇ ਖਤਮ ਹੋ ਜੂ, ਵੱਡੇ ਸ਼ਹਿਰ, ਤੇ ਸਾਨੂੰ ਇਹਨਾਂ ਲਈ ਤਿਆਰ ਰਹਿਣਾ ਚਾਹੀਦਾ। ਦੂਸਰਾ ਹੈ ਕਿ ਸਾਨੂੰ ਜਿਹੜੇ ਭੁਚਾਲ ਨੇ ਬਹੁਤ ਵੱਡੇ, ਅਫਗਾਨਿਸਤਾਨ 'ਚ ਆਇਆ, ਦੇਖੋ ਹੁਣ ਕਿੰਨੇ ਲੋਕ ਮਰ ਗਏ। ਅਸੀਂ ਉਸੇ ਪਲੇਟ 'ਤੇ ਹਾਂ ਜਿਹੜੀ ਐਕਟਿਵ ਹੈਗੀ ਆ ਹੁਣ। ਕਦੇ ਵੀ ਇੰਡੀਆ ਦੇ ਵਿੱਚ ਬਹੁਤ ਵੱਡਾ ਭੁਚਾਲ ਆ ਸਕਦਾ। ਕੀ ਅਸੀਂ ਉਹਦੇ ਲਈ ਤਿਆਰ ਹਾਂ? ਅਰਥਕੁਇਕ ਪ੍ਰੂਫ ਬਿਲਡਿੰਗਾਂ ਸਾਡੇ ਕੋਲ ਹੈਗੀਆਂ? ਕਿਤੇ ਇਹ ਤਾਂ ਨਹੀਂ ਹੋਊਗਾ ਤੇ ਜਿਹੜੇ ਇਹ ਵੱਡੇ ਵੱਡੇ ਅਸੀਂ ਪੁਲ ਬਣਾਏ ਨੇ, ਫਲਾਈਓਵਰ ਬਣਾਏ ਨੇ, ਤੇ ਖਿਲਾਰਾ ਪਾ ਦੇਣ ਸਾਰੇ।
ਸਾ- ਸਾਰੇ ਕਾਸੇ ਨੂੰ ਨਸ਼ਟ ਕਰ ਦੇਣ ਤੇ ਲੋਕਾਂ ਨੂੰ ਉਹਨਾਂ ਤੋਂ ਰਿਪੋਰਟ ਮੰਗਣੀ ਚਾਹੀਦੀ ਹੈ ਕਿ ਇਹ ਜਿਹੜੇ ਫਲਾਈਓਵਰ ਨੇ ਸਾਰੇ ਅਰਥਕੁਏਕ ਪ੍ਰੂਫ ਨੇ, ਮਤਲਬ ਉਹਦੇ ਲਈ ਕੀ ਪ੍ਰਬੰਧ ਨੇ। ਇਹ ਵੀ ਕਦੀ ਵੀ ਹੋ ਸਕਦਾ ਹੈ ਤੇ ਇਸੇ ਤਰ੍ਹਾਂ ਜਿਹੜੇ ਫਲੱਡ ਨੇ ਇਹ ਕਦੀ ਵੀ ਹੋ ਸਕਦਾ ਹੈ ਤੇ ਸਰਕਾਰਾਂ ਦਾ ਫਰਜ਼ ਬਣਦਾ ਕਿ ਗੌਰਮੈਂਟ ਨੂੰ ਜਦੋਂ ਜਵਾਬਦੇਹੀ ਜਿਹੜੀ ਹੈਗੀ ਆ ਉਹ ਲੋਕ ਕਰਨ ਤਾਂ ਉਹਨਾਂ ਦਾ ਆਨਸਰ ਦੇਣ ਕਿ ਬਰਸਾਤ ਤੋਂ ਪਹਿਲਾਂ ਕਿੰਨਾ ਪਾਣੀ ਸੀਗਾ ਤੇ ਫਿਰ ਇੱਕਦਮ ਪਾਣੀ ਕਿੰਨਾ ਆਇਆ ਤੇ ਕਿੰਨੀ ਬਰਸਾਤ ਪਈ ਤੇ ਕਿਉਂ ਹੈਗਾ ਜਿਹੜਾ ਇੱਕਦਮ ਸਾਰੇ ਪਾਸੇ ਛੱਡਣਾ ਪਿਆ। ਤੇ ਇਹ ਵੀ ਲੋਕਾਂ ਨੂੰ ਦੱਸਣ ਕਿ ਜਿਹੜਾ ਉਦੋਂ ਪਾਣੀ ਬੰਦ ਕੀਤਾ ਸੀ ਦਰਿਆਵਾਂ ਦਾ ਤੇ ਉਹਦੇ ਨਾਲ ਕੀ ਡੈਮ ਨੇ ਜਿਹੜੇ ਇਫੈਕਟ ਹੋਏ ਸੀ, ਦਰ- ਦਰਿਆਵਾਂ 'ਚ ਪਾਣੀ ਭਰਿਆ ਸੀ। ਤੇ ਇਹ ਵੀ ਦੱਸਣ ਕਿ ਜਿਹੜਾ ਪੈਸਾ ਜਿਹੜਾ ਇਹ ਰੱਖਿਆ ਜਾਂਦਾ ਦਰਿਆਵਾਂ ਦੀ ਰਿਪੇਅਰ ਲਈ, ਸਾਫ਼ ਸਫਾਈ ਲਈ ਜਾਂ ਬੰਨ੍ਹ ਤਕੜੇ ਕਰਨ ਲਈ, ਕੀ ਉਹ ਪ੍ਰੋਪਰਲੀ ਪੈਸਾ ਲੱਗਦਾ ਹੈ। ਸੋ ਦੋਸਤੋ, ਗੱਲ ਨੂੰ ਜ਼ਿਆਦਾ ਲੰਮੀ ਨਾ ਕਰਦੇ ਹੋ ਕਿਉਂਕਿ ਦਰਦ ਤਾਂ ਬਹੁਤ ਵੱਡਾ ਹੈ। ਇੱਕ ਤਾਂ ਤੁਸੀਂ ਐਨ ਆਰ ਆਈ ਸਾਰੇ ਆਪਣੇ ਰਿਸ਼ਤੇਦਾਰਾਂ ਦੀ ਖਬਰਸਾਰ ਲੈਂਦੇ ਰਹੋ, ਉਹਨਾਂ ਨੂੰ ਫੋਨ ਕਰਦੇ ਰਹੋ। ਇੱਕ ਤੁਸੀਂ ਜਿਹੜੀਆਂ ਰੈਪਿਊਟਡ ਜਥੇਬੰਦੀਆਂ ਹੈਗੀਆਂ ਜਿਹੜੀਆਂ ਵਾਕਿਆ ਹੀ ਲੋਕਾਂ ਦੀ ਹੈਵ- ਸੇਵਾ ਕਰਦੀਆਂ ਨੇ, ਸੋ ਉਹਨਾਂ ਤੱਕ ਪਹੁੰਚਾਓ। ਉਸ ਇਲਾਕੇ ਦੇ ਜਿਹੜੇ ਪੰਚ ਸਰਪੰਚ ਨੇ, ਡਿਪਟੀ ਕਮਿਸ਼ਨਰ ਹੈਗਾ, ਐਸ ਡੀ ਓ ਹੈਗਾ, ਐਸ ਡੀ ਐਮ ਹੈਗਾ, ਉਹਨਾਂ ਸਾਰਿਆਂ ਨਾਲ ਲਿੰਕ ਬਣਾਓ। ਔਰ ਦੂਸਰਾ ਮੈਂ ਦੇਖਿਆ ਕਿ ਜਿਹੜੇ ਬਿਜਲੀ ਦਾ ਸਿਸਟਮ ਉੱਥੇ ਬੜਾ ਖਰਾਬ ਹੈ, ਮਤਲਬ ਖੰਭੇ ਐਂ ਟੇਢੇ ਹੋਏ ਪਏ ਨੇ, ਤਾਰਾਂ ਲਟਕਦੀਆਂ ਨੇ, ਬੁਰਾ ਹਾਲ ਹੈ। ਤੇ ਉਹਨਾਂ ਚੀਜ਼ਾਂ ਦਾ ਵੀ ਸੇਫਟੀ ਦਾ ਕੋਈ ਧਿਆਨ ਨਹੀਂ ਰੱਖਿਆ ਜਾਂਦਾ, ਕਿਉਂਕਿ ਜੇ ਇੱਕ ਵੱਡੀ ਲਾਈਨ ਪਾਣੀ 'ਚ ਡਿੱਗ ਜਾਂਦੀ ਹੈ ਤਾਂ ਉਹਦੇ ਨਾਲ ਵੀ ਬਹੁਤ ਵੱਡਾ ਨੁਕਸਾਨ ਹੈ ਜਿਹੜਾ ਉਹ ਹੋ ਸਕਦਾ ਹੈ। ਸੋ ਤੁਸੀਂ ਮਦਦ ਕਰੋ ਔਰ ਮੈਂ ਚਾਹੁੰਦਾ ਹਾਂ ਕਿ ਤੁਹਾਡਾ ਇਕੱਲਾ ਇਕੱਲਾ ਪੈਸਾ ਜਿਹੜਾ ਉਹ ਲੋਕਾਂ ਤੱਕ ਪਹੁੰਚਣਾ ਚਾਹੀਦਾ। ਤੋ ਸਾਰੇ ਹੀ ਅਸੀਂ ਪੰਜਾਬੀ ਵੀ ਜਾਂ ਹੋਰ ਭਾਰਤੀ ਵੀ, ਮੈਂ ਦੇਖਿਆ ਕਿ ਦੂਸਰੀਆਂ ਸਟੇਟਾਂ ਤੋਂ ਆ ਕੇ ਵੀ ਲੋਕ ਮਦਦ ਕਰ ਰਹੇ ਨੇ, ਪ੍ਰਸ਼ਾਸਨ ਵੀ ਮਦਦ ਕਰ ਰਿਹਾ ਹੈ, ਪ੍ਰਸ਼ਾਸਨ ਦੀ ਵੀ ਮਦਦ ਕਰੋ। ਔਰ ਆਹ ਆਹ ਜਿਹੜਾ ਸਮਾਂ ਹੈਗਾ ਇਹ ਹੁਣ ਲੜਨ ਝਗੜਨ ਦਾ ਜਾਂ ਇੱਕ ਦੂਜੇ ਨੂੰ ਬਲੇਮ ਕਰਨ ਦਾ ਨਹੀਂ, ਇਹ ਜਿਹੜਾ ਸਮਾਂ ਹੈਗਾ ਉਹ ਮਦਦ ਕਰਨ ਦਾ। ਸੋ ਤੁਸੀਂ ਮਦਦ ਕਰੋ, ਆਪਣੇ ਭੈਣਾਂ ਭਾਈਆਂ ਨੂੰ ਬਚਾਓ। ਇਹ ਸਮੱਸਿਆ ਕੱਲ੍ਹ ਨੂੰ ਕਦੇ ਕਿਤੇ ਵੀ ਆ ਸਕਦੀ ਹੈ। ਸੋ ਜਿਹੜੇ ਹਾਲਾਤ ਨੇ ਅਜੇ ਉਹ ਕਾਬੂ ਤੋਂ ਬਾਹਰ ਨੇ, ਕਾਬੂ 'ਚ ਨਹੀਂ ਹੈਗੇ। ਸੋ ਮੈਂ ਇਹੀ ਉਮੀਦ ਕਰਦਾ ਕਿ ਸਾਨੂੰ ਵੀ ਇੱਥੇ ਜਿੰਨੇ ਐਨ ਆਰ ਆਈਜ਼ ਨੇ ਸਭ ਨੂੰ ਵੱਧ ਤੋਂ ਵੱਧ ਮਦਦ ਕਰਨੀ ਚਾਹੀਦੀ ਹੈ ਉਹਨਾਂ ਲੋਕਾਂ ਦੀ। ਤੋਂ ਮੈਂ ਜਿਨ੍ਹਾਂ ਦੇ ਪਰਿਵਾਰ, ਖੇਤੀਬਾੜੀ, ਪਸ਼ੂ ਤਬਾਹ ਹੋ ਗਏ ਤੇ ਮੈਂ ਆਪਣੇ ਵੱਲੋਂ ਗਹਿਰੇ ਦੁੱਖ ਦਾ ਪ੍ਰਗਟਾਵਾ ਕਰਦਾ। ਤੋ ਕਰਤਾ ਅਸੀਂ ਕੁਛ ਨਹੀਂ ਕਰ ਸਕਦੇ, ਸੋ ਤੁਹਾਡੀ ਮਦਦ ਜਾਂ ਮੈਂਟਲੀ ਸਪੋਰਟ ਹੀ ਕਰ ਸਕਦੇ ਹਾਂ, ਜਾਂ ਅਸੀਂ ਤੁਹਾਨੂੰ ਜਿਹੜੀਆਂ ਚੀਜ਼ਾਂ ਦੀ ਲੋੜ ਹੈ ਉਹ ਪਹੁੰਚਾ ਸਕਦੇ ਹਾਂ, ਦੇ ਸਕਦੇ ਹਾਂ। ਸੋ ਦੋਸਤੋ, ਆਪਦਾ ਧਿਆਨ ਰੱਖੋ, ਆਪਣੇ ਆਲੇ ਦੁਆਲੇ ਦਾ ਧਿਆਨ ਰੱਖੋ ਤੇ ਵੱਧ ਚੜ੍ਹ ਕੇ ਲੋਕਾਂ ਦੀ ਮਦਦ ਕਰੋ। ਇੱਥੇ ਹੀ ਦਿਓ Major Mangat ਨੂੰ ਆਗਿਆ। ਮੇਰੇ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।